ਗੁਰਨਾਮ ਸਿੰਘ ਜੀ ਗੁਰਨਾਮ ਜੀ ਅੱਜ ਕਿੱਦਾਂ ਦਾ ਲੱਗਦਾ ਹੈ ਹਾਂਜੀ ਬਹੁਤ ਸੋਹਣਾ ਵਧੀਆ ਜੀ ਮਹਾਰਾਜ ਜੀ ਕਿਰਪਾ ਨਾਲ ਧੰਨ ਧੰਨ ਵਾਹਿਗੁਰੂ ਜੀ ਕਾ ਪਹਿਲਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਰਣਜੀਤ ਦੇਵ ਜੀ ਦੇ ਵਿਆਹ ਦੇ ਵਿੱਚ ਸਿੱਚੇ ਪਾਸ ਸਮਾਗੋ ਵਿੱਚ ਅੱਜ ਅੰਮ੍ਰਿਤਸਰ 109 ਪਰਾਣੀ ਲਿਆਵਾ ਜਿਸ ਦੇ ਵਿੱਚ ਕੀ ਸ੍ਰੀ ਅੰਮ੍ਰਿਤਸਰ ਅਕਾਲਪੁਰ ਦੀ ਸਾਹਿਬ ਨੂੰ ਪੰਜ ਪਿਆਰੇ ਆਏ ਬੜੀ ਭਾਵਨਾ ਸ਼ਰਧਾ ਨਾਲ ਉਹਨਾਂ ਨੇ ਸਿਮਰਨ ਕਰਕੇ ਆਪਣਾ ਤੇ ਸਭਨੀ ਸੰਗਤਾਂ ਨੂੰ 109 ਪਰਾਣੇ ਨੂੰ ਅੰਮ੍ਰਿਤ ਛਕਾਇਆ ਅੰਮ੍ਰਿਤ ਛਕਾਇਆ ਗੁਰੂ ਮਾਰ ਨੇ ਜੋੜਿਆ ਸਿੱਧੀ ਪਾਣੀ ਨਾਲ ਜੁ ਪ੍ਰੇਤ ਜੀ ਪ੍ਰੇਤ ਜੀ ਕੀ ਕਹਿਣਾ ਚਾਹੋਗੇ ਅੱਜ ਗੁਰੂ ਘਰ ਜਹਾਜ ਚੜੇ ਉਹ ਮਹਾਰਾਜ ਦੀ ਕਿਰਪਾ ਕੀ ਦੀ ਆ ਮਹਾਰਾਜ ਦੀ ਕਿਰਪਾ ਨਾਲ ਹੀ ਜਹਾਜ ਚੜੇ ਜੀ ਹਾਂਜੀ ਕਿੰਨਾ ਖੁਸ਼ ਕਿੰਨੀ ਬਹੁਤ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਦਾਇਸ਼ੀਨ ਵਾਹ ਕਿੱਦਾਂ ਪੀ ਜੀ ਖਿਆਲ ਆ ਮੰਜ ਮੈਂ ਮਹਾਰਾਜ ਜੀ ਤੋਂ ਬਹੁਤ ਬੋਰੇ ਜਾਂਦੀ ਹਾਂ ਤੇ ਮੇਰਾ ਜਤ ਕਰਨੇ ਤੇ ਮੈਂ ਵੀ ਇੱਥੇ ਸਾਰਾ ਲੋਕਾਂ ਵਾਲੇ ਬੈਠ ਕੇ ਬਹੁਤ ਖੁਸ਼ੀ ਆ ਕਿ ਮੈਂ ਵੀ ਸਭਾ ਤੱਕ ਪਹੁੰਚਿਆ ਤੇ ਮੇਰਾ ਮਨ ਬੜਿਆ ਮੈਗੀ ਵਾਹ ਕਿੰਨਾ ਆਪਣੇ ਆਪ ਮੂਡ ਭਾਗੇ ਸੋਹਣੇ ਬਹੁਤ ਜ਼ਿਆਦਾ ਕੀ ਨਾਜੀ ਜੀ ਤੁਹਾਡਾ ਜਗਵਿੰਦਰ ਕੋ ਅੱਜ ਅਮਰ ਸਖਿਆਵਾ ਕਿੰਨੇ ਆਪਣੇ ਆਪ ਨੂੰ ਵੱਡਵਾ ਕੇ ਸਮਝੂ ਜਦੋਂ ਦਿਲ ਚ ਕੀ ਖਿਆਲ ਆਇਆ ਮਹਾਰਾਜ ਨੇ ਬੰਦਾ ਹਾਂ ਕੀ ਨਾਜੀ ਜਨਜੀਤ ਅੱਜ ਅਮਰ ਸਖਨ ਦਾ ਖਿਆਲ ਕਿਤਾ ਮਨ ਚ ਆਇਆ ਔਰ ਕਿੰਨਾ ਕੋ ਆਪਣੇ ਆਪ ਨੂੰ ਵੱਡ ਬੜੀ ਬੜੀ ਖੁਸ਼ੀ ਹੋਈ ਹੈ ਅਮਰ ਸਖੇ ਬਹੁਤ ਸੀ ਤੁਹਾਨੂੰ ਕਿਸ ਨਾਲ ਬਾਣੀ ਨਾਲ ਕਿਤਾ ਜੁੜਿਆ ਹਾਂ ਜੁੜਾਂਗੇ ਬਾਣੀ ਨਾਲ ਮਹਾਰਾਜ ਨੇ ਕੀਤਾ ਜੁੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਸਿੰਘ ਦਸਲ ਮੈਂਬਰ ਫਲੋਰੀ ਨਿਮਿਟੀ ਹਰਖਾ ਬਟਾਰਾ ਅੱਜ ਅਮਰਸਤਾਰ ਇੱਥੇ ਹੋਇਆ ਗੁਰਦੁਆਰਾ ਕਾਨ ਸਾਹਿਬ ਵਿਖੇ ਆਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਯੁੱਗੋ ਜੁੱਗ ਟਾਲ ਪ੍ਰੋਗਰਾਮ ਸਾਹਿਬ ਜਿਹੜੇ ਮਹਾਰਾਜਾ ਸ਼ਕਰਾਨਾ ਕਰਦੇ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਆਪਣੇ 109 ਪੁਰਾਣੀ ਜਿਹੜੇ ਆਪਣੇ ਲਾਏ ਨੇ ਮਹਾਰਾਜ ਮਿਹਰ ਪਰ ਇਹਨਾਂ ਦੇ ਹੱਥ ਰੱਖੇ ਸਤਿਗੁਰੂ ਜੀ ਇਹ ਪ੍ਰਾਰਲਾ ਜਿਹੜਾ ਜਹਦਰਕਾਰ ਤਖਤ ਸਾਹਿਬ ਨੂੰ ਬੇਨਤੀ ਕੀਤੀ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਪਤੰਗ ਕਮੇਟੀ ਨੇ ਕੀਤੀ ਸੀ ਉਹਨਾਂ ਨੇ ਡਿਊਟੀ ਦੀ ਲਈ ਦਸਤਾਵੇਜ਼ ਵੀ ਕਰਾਉ ਇਹ ਅੱਜ ਜਿਹੜਾ ਪ੍ਰਾਣਾ ਪ੍ਰਹਲਾ ਉਹਨਾਂ ਦਾ ਇਹ ਪੂਰਾ ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ ਇਹ ਮਿਹਰ ਪਰਿਹਾਰਤ ਰੱਖੇ ਮਹਾਰਾਜਾਂ ਦੀ ਤੰਦੂਸੀ ਬਖਸ਼ੇ ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾਜ ਸੱਚੇ ਬਾਦਸ਼ਾਹ ਇਤਮਾਨ ਸਤਕਾਰ ਬਖਸ਼ੇ ਇਹਨਾਂ ਦੇ ਬੱਚਿਆਂ ਨੂੰ ਧਰਤੀ ਕਰਾ ਬਖਸ਼ੇ ਚੰਗੀ ਤਾਲੀਮ ਹਾਸਲ ਦੇ ਮਹਾਰਾਜ ਇਹ ਗੁਰੂ ਦੇ ਲਾਲ ਲੱਗੇ ਹਨ ਅੱਜ ਪ੍ਰਾਲਾ ਜਿਹੜਾ ਹੋਇਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ ਬਹੁਤ ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ